ਜੌਂਡੀਅਰ 5204 ਕਿੰਨੇ ਮਾਡਲ ਆ ਬਈ ਇਹ?
ਹਾਂ ਬਾਈ, ਇਹ ਬਾਈ 10 ਮਾਡਲ ਆ।
10 ਮਾਡਲ ਆ।
ਹਾਂਜੀ, ਇਹ ਟੌਪ ਮਾਡਲ ਚ ਆ ਗਿਆ ਵੀਰੇ।
ਹਾਂਜੀ।
ਠੀਕ ਹੈ, ਡਬਲ ਦੂਜਾ ਆਪਣਾ ਪੀਟੀਓ ਹੈ, ਡਬਲ।
ਇਹ ਬਈ ਅਰਜਨ, ਇਹ ਹੈਗਾ ਜੀ 605 DI deluxe model ਦੇ ਵਿੱਚ,
ਇਹ ਹਾਂਜੀ, ਸਾਈਡ ਗੇਅਰ ਆ ਵੀਰੇ।
ਸਾਈਡ ਗੇਅਰ ਦੇ ਵਿੱਚ ਹੈਗਾ ਜੀ ਇਹ।
ਹਾਂਜੀ, ਇਹ ਟਰੈਕਟਰ ਦੀ ਜੇ ਸਿਫਤ ਕਰੀਏ ਤੇ ਇਹਦੇ ਟਾਇਰ ਨਾਲ ਦੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਤੁਹਾਨੂੰ ਦਿਖਾਉਣਾ ਜੀ ਪੂਰੇ ਘੈਂਟ ਕੰਡੀਸ਼ਨ ਦੇ ਟਰੈਕਟਰ, ਬਾਈ ਨਾਲ ਕਰਾਉਣੇ ਆ ਗੱਲਬਾਤ, ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਹੋਰ ਠੀਕ ਠਾਕ ਹੋ?
ਠੀਕ ਜੀ, ਹਾਂ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਇਹ ਪਿੰਡ ਜੀ ਕਿਹੜਾ ਆਪਣਾ?
ਪਿੰਡ ਮੱਲਣਾ ਜੀ ਸਾਡਾ ਤੇ ਜ਼ਿਲ੍ਹਾ ਸਾਡਾ ਮੁਕਤਸਰ ਹੈ ਜੀ।
ਹਾਂਜੀ, ਠੀਕ ਆ ਜੀ।
ਹਾਂਜੀ, ਤੇ ਅੱਜ ਤਿੰਨ ਟਰੈਕਟਰ ਲੈ ਕੇ ਆਏ ਵੀਰੇ।
ਕਿੰਨੇ ਟਰੈਕਟਰ ਲੈ ਕੇ ਆਏ? ਤਿੰਨ ਟਰੈਕਟਰ ਲੈ ਕੇ ਆਏ ਆ।
ਹਾਂਜੀ
ਤੇ ਹੁਣ ਤੁਹਾਨੂੰ ਬਈ ਟਰੈਕਟਰ ਦਿਖਾਉਣੇ ਆ, ਬਾਅਦ ਚ ਆਪਾਂ ਬਾਈ ਦਾ ਕੰਟੈਕਟ ਵਗੈਰਾ ਦੱਸਾਂਗੇ।
ਹਾਂਜੀ।
ਸਾਹਮਣੇ ਹੈਗਾ ਜੀ ਜੌਂਡੀਅਰ 5204, ਕਿੰਨੇ ਮਾਡਲ ਆ ਬਈ ਇਹ?
ਹਾਂ ਬਾਈ, ਇਹ ਬਾਈ 10 ਮਾਡਲ ਆ।
10 ਮਾਡਲ ਆ।
ਹਾਂਜੀ, ਇਹ ਟੌਪ ਮਾਡਲ ਚ ਆ ਗਿਆ ਵੀਰੇ।
ਹਾਂਜੀ
ਠੀਕ ਹੈ, ਡਬਲ ਦੂਜਾ ਆਪਣਾ ਪੀਟੀਓ ਹੈ, ਡਬਲ ਪੀਟੀਓ।
ਹਾਂਜੀ, ਡਿਸਟ੍ਰੀਬਿਊਟਰ ਜੀ।
ਹਾਂਜੀ, ਡਿਸਟ੍ਰੀਬਿਊਟਰ ਨਹੀਂ ਹੁੰਦਾ ਵੀਰੇ।
ਠੀਕ ਹੈ ਜੀ।
ਹਾਂਜੀ, ਪਾਵਰ ਸਟੀਅਰਿੰਗ ਹੁੰਦਾ ਵੀਰੇ ਇਹ, ਠੀਕ ਹੈ, ਕਾਲੇ ਢਿੱਡ ਵਾਲਾ ਜਿਹਦੀ ਡਿਮਾਂਡ ਵੱਧ ਆ।
ਪਾਵਰ ਸਟੀਅਰਿੰਗ ਜੀ, ਕਾਲੇ ਢਿੱਡ ਵਾਲਾ। ਠੀਕ ਹੈ, ਹਾਂ ਵੱਧ ਡਿਮਾਂਡ ਵਾਲਾ ਟਰੈਕਟਰ ਹੈ ਇਹ।
ਹਾਂ ਹਾਂ, ਇਹ ਹਰਿਆਣਾ ਨੰਬਰ ਹੈ ਵੀਰੇ ਤੇ ਐਨਓਸੀ ਤੁਹਾਨੂੰ ਲੈ ਕੇ ਦੇਵਾਂਗੇ।
ਪਹਿਲੀ। ਹਾਂਜੀ, ਠੀਕ ਹੈ ਜੀ।
ਮਤਲਬ ਜਿਹੜੇ ਬੰਦੇ ਨੇ ਖਰੀਦਿਆ ਉਹ ਬੰਦੇ ਦੀ ਸਿੱਧੀ ਐਨਓਸੀ ਲੈ ਕੇ ਦੇਵਾਂਗੇ ਜੇ ਪੰਜਾਬ 'ਚ ਨਾ ਕਰੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਵੀਰੇ ਆਪਾਂ ਕੋਈ ਤਸੱਲੀ ਨਹੀਂ ਦਿੰਦੇ ਹੁੰਦੇ। ਠੀਕ ਹੈ, ਰੰਗ ਪੇਂਟ ਸਾਡਾ ਪਤਾ ਕੀ ਸਿਸਟਮ ਹੈ ਵੀਰੇ, ਸਾਡਾ ਰੰਗ ਪੇਂਟ ਮਤਲਬ ਹੋਇਆ ਹੀ ਹੁੰਦਾ ਮਾੜਾ ਮੋਟਾ, ਹਰੇ ਮਾੜਾ ਮੋਟੀ ਟੱਚਿੰਗ ਬਾਈ ਹੋਈ ਹੁੰਦੀ ਆ, ਭਾਵੇਂ ਇੱਕ ਹੀ ਮਾਡਲ ਆ ਤੇ ਭਾਵੇਂ ਦੋ ਮਾਡਲ, ਹਰੇਕ ਦੀ ਹੋਈ ਹੁੰਦੀ ਆ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ। ਮਾੜੀ ਮੋਟੀ ਟੱਚਿੰਗ ਹੋਈ ਹੋਈ ਆ। ਹਾਂਜੀ, ਠੀਕ ਹੈ ਜੀ।
ਠੀਕ ਹੈ, ਬਾਕੀ ਟਰੈਕਟਰ ਦਾ ਇੰਜਨ ਗੇਅਰ ਸਹੀ ਹੋਵੇ, ਰੰਗ ਪੇਂਟ ਦਾ ਕੁਛ ਨਹੀਂ ਮੈਟਰ ਨਹੀਂ ਕਰਦਾ ਇਹ ਇੰਜਨ ਗੇਅਰ ਦਾ ਕੰਡੇ ਤੇ ਆ, ਸਾਡੇ ਭਾਰੀ ਸਿਉਣਾ ਵੀਰੇ।
ਹਾਂਜੀ, ਇੰਜਨ ਗੇਅਰ ਦਾ ਜੀ? ਇੰਜਨ ਗੇਅਰ ਦਾ ਕੰਡੇ ਦੇ ਜਮਾ। ਠੀਕ ਹੈ ਜੀ।
ਅਗਲਾ ਵਾਹ ਕੇ ਬੀਜ ਕੇ ਜਿਵੇਂ ਅਗਲੇ ਨੂੰ ਤਸੱਲੀ ਹੁੰਦੀ ਆ ਉਵੇਂ ਕਰ ਲੇ।
ਹਾਂਜੀ, ਉਹ ਠੀਕ ਹੈ।
ਕਾਗਜ਼ ਪੱਤਰਾਂ ਦੀ ਸਾਡੀ ਫੁੱਲ ਬਟਾ ਫੁੱਲ ਜ਼ਿੰਮੇਵਾਰੀ ਹੋਊਗੀ, ਭਾਵੇਂ 2 ਸਾਲਾਂ ਨੂੰ ਕਾਗਜ਼ ਲੈ ਕੇ ਆ ਜੇ ਨੁਕਸ ਹੋਊ, ਆਪਾਂ ਬੈਠੇ।
ਹਾਂਜੀ, ਠੀਕ ਹੈ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ, ਕਿੰਨੇ ਪੈਸੇ ਹੋਣਗੇ?
ਟਾਇਰ ਵੀਰੇ 70 ਤੋਂ 75 ਪੈਸੇ ਟਾਇਰ ਹੈ ਜੇ ਕੇ ਦੇ, ਮੂਹਰਲੇ ਗੁੱਡੀਅਰ ਦੇ ਵੀਰੇ।
ਠੀਕ ਹੈ ਜੀ। ਜੀ ਫਰੰਟ ਵਾਲੇ ਗੁੱਡੀਅਰ ਦੇ ਆ।
ਹਾਂਜੀ, ਉੱਤੋਂ ਗੇੜਾ ਦੁਬਾਰੇ ਬਈ ਸਾਰੇ ਟਰੈਕਟਰ ਦੇ, ਟਰੈਕਟਰ ਦੀ ਖੜਨੀ ਵਿਖਾ ਦੇ, ਟੌਰ ਵਿਖਾ ਦੇ ਹੈਗੀ ਆ।
ਠੀਕ ਆ ਬਾਈ। ਮਾਡਲ ਆ ਗਿਆ 10।
10 ਮਾਡਲ ਦਾ ਜੀ। ਰੇਟ ਦੀ ਗੱਲ ਕਰੀਏ ਤੇ 3,75,000 ਰੁਪਇਆ ਕਰਦੇ ਆ ਡਿਮਾਂਡ।
ਹਾਂਜੀ, ਡਿਮਾਂਡ ਆ।
ਹਾਂਜੀ, ਇਹ ਆਪਾਂ ਰੇਟ ਦੇਣਾ 3,55,000 ਦਾ।
ਤੇ ਕਿੰਨੇ ਕੁ ਦਾ? ਠੀਕ ਆ ਜੀ।
ਹਾਂਜੀ
3,55,000 ਦਾ ਟਰੈਕਟਰ ਮਿਲ ਜੂ ਬਾਈ ਤੁਹਾਨੂੰ।
ਹਾਂਜੀ
ਪੂਰਾ ਘੈਂਟ ਟਰੈਕਟਰ ਆ ਤੇ ਡਬਲ ਪੀਟੀਓ ਦੇ ਵਿੱਚ ਆ ਗਿਆ।
ਹਾਂਜੀ, ਡਬਲ ਪੀਟੀਓ ਹੈ ਵੀਰੇ
ਠੀਕ ਆ ਜੀ। ਸਾਹਮਣੇ ਆ ਗਿਆ ਬਈ ਅਰਜਨ, ਇਹ ਆ ਗਿਆ ਜੀ 605 DI deluxe model ਦੇ ਵਿੱਚ,
ਇਹ। ਹਾਂਜੀ, ਸਾਈਡ ਗੇਅਰ ਆ ਵੀਰੇ।
ਸਾਈਡ ਗੇਅਰ ਦੇ ਵਿੱਚ ਆ ਗਿਆ ਜੀ ਇਹ।
ਹਾਂਜੀ, ਇਹ ਟਰੈਕਟਰ ਦੀ ਜੇ ਸਿਫਤ ਕਰੀਏ ਤੇ ਇਹਦੇ ਟਾਇਰ ਨਾਲ ਦੇ ਵੀਰੇ, ਤੁਹਾਨੂੰ ਆਪ ਨੂੰ ਯਕੀਨ ਹੋਣਾ ਕਿ ਟਾਇਰ ਨਹੀਂ ਨਾਲ।
ਹਾਂਜੀ, ਠੀਕ ਹੈ ਜੀ।
11 ਮਾਡਲ ਹੈ।
ਹਾਂਜੀ,
ਠੀਕ ਹੈ ਜੀ, ਜਮਾਂ ਜੈਨੂਅਨ 2700 ਘੰਟਾ ਚੱਲਿਆ ਹੋਇਆ ਵੀਰੇ।
2700 ਘੰਟੇ ਚੱਲੇ।
ਹਾਂਜੀ, ਆਪਾਂ ਜਿੰਨਾ ਤੋਂ ਲਿਆ ਉਹ ਬੰਦੇ ਨੇ ਨੰਬਰ ਵੀ ਦੇ ਦਾਂਗੇ, ਐਡਰੈਸ ਦੇ ਦਾਂਗੇ, ਉਹਨਾਂ ਦੇ ਘਰੇ ਜਾ ਕੇ ਪਤਾ ਕਰਿਓ, ਫੇਰ ਪੇਮੈਂਟ ਦੇ ਦਿਓ ਸਾਨੂੰ।
ਠੀਕ ਆ ਜੀ।
ਇੰਨੀ ਤਸੱਲੀ ਦਿਓ ਸਰ।
ਫੁੱਲ ਗਾਰੰਟੀ ਆ।
ਫੁੱਲ ਫੁੱਲ ਬਟਾ ਫੁੱਲ ਵੀਰੇ, ਨਾਲ ਦੇ ਟਾਇਰ ਆ ਇਹਦੇ, ਬਹੁਤ ਚੰਗੇ, ਬਹੁਤ ਚੰਗੇ ਘਰੋਂ ਆਇਆ।
ਚਾਰੇ ਟਾਇਰ ਹੀ ਨਾਲ ਦੇ ਆ ਬਾਈ।
ਨਾਲ ਦੇ ਵੀਰੇ, ਨਾਲ ਦੇ, ਮੂਹਰਲੇ ਵੀ ਫਰੰਟ ਵੀ ਨਾਲ ਦੇ ਆ। ਆ ਮਾਰ ਕੇ ਵਿਖਾ ਦੇ ਬਈ, ਆ ਲੈ ਤੇ ਆ ਲੈ, ਆ ਲੈ, ਆ 11
ਫਰੰਟ ਵਾਲੇ ਟਾਇਰ ਵੀ ਨਾਲ ਦੇ ਆ ਬਾਈ, ਬਾਈਕ ਵਾਲੇ ਟਾਇਰ ਵੀ ਨਾਲ ਦੇ ਆ। ਜ਼ੂਮ ਕਰਦੇ ਬੱਬੂ, ਬਸ ਜ਼ੂਮ ਕਰਕੇ ਦਿਖਾ ਦੇ।
11।
ਤੇ 16 ਦੇ ਟਾਇਰ ਆ?
ਹਾਂਜੀ, 16 ਦੇ।
MRF ਦੇ ਆ, ਬੈਕ ਵਾਲੇ ਵੀ, ਫਰੰਟ ਵਾਲੇ ਵੀ।
ਹਾਂਜੀ, ਫਰੰਟ ਵਾਲੇ।
ਇਹ ਅਲੱਗ-ਅਲੱਗ ਹੁੰਦੇ ਬਈ, ਕੰਪਨੀ ਦਾ ਫਰਕ ਹੋ ਜਾਂਦਾ।
ਤੇ ਫਾਈਬਰ ਛਤਰੀ ਲੱਗੀ ਹੈ ਵੀਰੇ, ਡੈਕ ਸ਼ੈਕ ਸਾਰਾ ਕੁਝ ਓਕੇ ਹੈ ਵੀਰੇ।
ਠੀਕ ਹੈ ਜੀ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ ਬਈ, ਦੇਖ ਸਕਦੇ ਹੋ ਤੁਸੀਂ।
ਠੀਕ ਹੈ, ਹਾਂ, ਤੇ ਸਾਰੇ ਉੱਤੋਂ ਗੇੜਾ ਮਗਰ ਦੀ ਵਿਖਾ ਦੇ ਬਈ ਟਰੈਕਟਰ ਦੀ ਜਾਤ।
ਠੀਕ ਆ ਜੀ, ਇਹ ਆ ਗਿਆ ਜੀ ਪਾਵਰ ਸਟੀਅਰਿੰਗ ਚ ਡਬਲ ਡਿਸਟ੍ਰੀਬਿਊਟਰ ਜੀ।
ਹਾਂ, ਨਹੀਂ, ਇਹ ਡਿਸਟ੍ਰੀਬਿਊਟਰ ਨਹੀਂ ਹੁੰਦਾ ਵੀਰੇ ਇਹਦੇ 11 ਚ ਡਿਸਟ੍ਰੀਬਿਊਟਰ।
ਠੀਕ ਆ ਜੀ, ਪਾਵਰ ਸਟੀਅਰਿੰਗ ਚ।
ਹਾਂਜੀ, ਪਾਵਰ ਸਟੀਅਰਿੰਗ ਆ ਤੇ ਵਿਖਾ ਦੇ ਵੀਰੇ।
ਹਾਂਜੀ, ਅਰਜਨ ਬੈਲੀ ਆ ਗਿਆ, ਇਹ ਪੰਜਾਬ ਨੰਬਰ ਆ ਨਾ ਬਈ?
PB 22 ਵੀਰੇ, ਫਾਜ਼ਿਲਕਾ। ਪਹਿਲੇ ਨਾ ਨਗਦ ਕੈਸ਼, ਕੋਈ ਲੋਨ ਨਹੀਂ, ਕੋਈ ਛੋਨ ਨਹੀਂ।
ਫਾਜ਼ਿਲਕਾ ਦਾ ਨੰਬਰ ਕਲੀਅਰ ਆ ਟਰੈਕਟਰ।
ਹਾਂ, ਨਹੀਂ ਹੈ ਹੀ ਨਗਦਾਂ ਦਾ ਬਈ, ਕਲੀਅਰ ਕੀ ਆ।
ਹਾਂਜੀ ਹਾਂਜੀ,
ਮਗਰਲੇ ਮਾਰ ਕੇ ਵਿਖਾ ਦੇ ਬਈ, ਆ ਜਾ ਇੱਧਰ।
ਨਗਦ ਦਾ ਟਰੈਕਟਰ ਇਹ,
ਆ ਦੇ 11
ਨਾਲ ਦੇ ਆ ਬਈ ਚਾਰੇ ਟਾਇਰ।
ਨਾਲ ਦੇ ਟਾਇਰ ਆ ਵੀਰੇ, ਨਾਲ ਦੇ। ਤੇ ਜਿਹੜੇ ਬੰਦੇ ਨੂੰ ਪਰਖ ਹੋਈ, ਜਿਹਨੇ ਲੈਣਾ ਅਰਜਨ ਹੋਇਆ ਤੇ ਜਿਹਨੂੰ ਪਰਖ ਹੋਈ, ਉਹ ਬੰਦਾ ਇਹਨੂੰ ਛੱਡਦਾ ਨਹੀਂ।
ਹਾਂਜੀ, ਉਹ ਜਮਾ ਨਹੀਂ ਛੱਡਦਾ।
ਬਿਲਕੁਲ
ਅਰਜਨ ਬੈਲੀ ਕਹਿੰਦੇ ਇਹਨੂੰ ਪਿਆਰ ਨਾਲ।
ਵੈਲੀ ਕਹਿੰਦੇ ਬਿਲਕੁਲ ਬਿਲਕੁਲ।
ਕਿੰਨੇ ਘੰਟੇ ਚੱਲਿਆ ਜੀ?
2700 ਵੀਰੇ, 2700।
2700 ਘੰਟੇ ਚੱਲਿਆ, 2700 ਘੰਟੇ ਟਰੈਕਟਰ ਚੱਲਿਆ ਹੋਇਆ ਜੀ।
ਮੀਟਰ ਵੀ ਵਿਖਾ ਦੇ ਬਈ, ਆ ਜਾ, ਮੀਟਰ ਚੈੱਕ ਕਰਾ ਦੇ।
11 ਮਾਡਲ ਆ।
ਹਾਂਜੀ,
ਬਾਈ ਕਹਿੰਦਾ ਇਹ ਟਰੈਕਟਰ ਦੀ ਸਾਡੀ ਫੁੱਲ ਬਟਾ ਫੁੱਲ ਗਾਰੰਟੀ ਹੈ।
ਲਓ ਜੀ,
ਮੀਟਰ ਤੇ ਵੀ ਨਿਗਾਹ ਮਰਵਾਤੀ ਦੋਸਤੋ। 11 ਮਾਡਲ ਹੈ ਤੇ ਡਿਮਾਂਡ ਕਿੰਨੀ ਹੈ ਜੀ?
ਇਹ ਡਿਮਾਂਡ ਕਰਦੇ ਵੀਰੇ 3,98,000 ਰੁਪਇਆ।
ਹਾਂਜੀ, ਉਹਦਾ ਡਿਮਾਂਡ ਆ ਗਈ 398।
ਹਾਂਜੀ, ਇਹ ਤਾਂ ਡਿਮਾਂਡ ਆ ਗਈ। ਇਹ ਟਰੈਕਟਰ ਆਪਾਂ ਦੇ ਦਾਂਗੇ ਬਾਈ ਜੀ ਤੁਹਾਨੂੰ 3,70,000 ਦਾ।
ਕਿੰਨੇ ਦਾ ਛੱਡੂ? 3,70,000 ਦਾ ਟਰੈਕਟਰ ਤੁਹਾਨੂੰ ਮਿਲ ਜੂ, ਪੰਜਾਬ ਨੰਬਰ, ਪਹਿਲੇ ਨੰਬਰ।
ਹਾਂਜੀ ਹਾਂਜੀ, ਹਾਂ, ਪੰਜਾਬ ਨੰਬਰ, ਪਹਿਲੇ ਨਾ ਨਗਦ ਕੈਸ਼।
ਠੀਕ ਹੈ ਜੀ।
ਹਾਂਜੀ
ਸਾਹਮਣੇ ਆ ਗਿਆ ਜੀ ਸਵਰਾਜ 855 4 ਸਟਾਰ ਦੇ ਵਿੱਚ, ਰਿਵਰਸ PTO।
ਹਾਂਜੀ, Reverse speed ਹੋਇਆ ਵੀਰੇ ਇਹ।
ਇਹ ਟੌਪ ਮਾਡਲ ਵਾਲਾ ਆ ਗਿਆ।
ਤੇ ਹਾਂ, ਇਹ ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਗਿੱਦੜਬਾਹੇ ਦਾ ਨੰਬਰ ਆ ਵੀਰੇ।
ਹਾਂਜੀ, ਫਰੰਟ ਸਾਈਡ ਤੇ ਦੇਖ ਸਕਦੇ ਹੋ ਘੋੜਾ ਬੰਪਰ ਤੇ ਲਾਈਟਾਂ ਲੱਗੀਆਂ ਹੋਈਆਂ ਬਈ।
ਬਹੁਤ ਸ਼ੌਂਕ ਨਾਲ ਰੱਖਿਆ ਬੰਦੇ ਨੇ, ਬਹੁਤ ਸ਼ੌਂਕ ਨਾਲ ਬਾਈ, ਜਿੰਨਾ ਕਹਦੇ ਓਨਾ ਹੀ।
ਸ਼ੌਂਕੀਆ ਟਰੈਕਟਰ ਆ। ਹਾਂਜੀ
ਟਰੈਕਟਰ ਦੀ ਖੜਨੀ ਦੱਸੀ ਜਾਂਦੀ ਮੈਂ ਖੜਾ।
ਹਾਂ ਜੀ,
ਬਹੁਤ ਸ਼ੌਂਕ ਨਾਲ, ਮਤਲਬ ਯਾਰ ਕੰਮ ਵੀ ਲਿਆ ਪਰ ਸੰਭਾਈ ਚ ਰਿਹਾ ਜਿੰਨਾ ਰਿਹਾ।
ਹਾਂਜੀ,
ਨਵੇਂ ਟਾਇਰ ਆ ਬਈ ਚਾਰੇ, ਮਗਰਲੇ ਜੇ ਕਿਤੇ ਮੂਹਰਲੇ MRF।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਇਹ power steering, double pump, double distributor, double.
double Distributor ਹੈ, ਠੀਕ ਹੈ ਜੀ, ਪਾਵਰ ਸਟੀਅਰਿੰਗ ਹੈ।
ਹਾਂਜੀ,
ਤੇ ਟਰੈਕਟਰ ਦੀ ਜਾਤ ਵਿਖਾ ਦੇ ਬਈ ਥੱਲੋਂ।
ਦੇਖ ਸਕਦੇ ਹੋ ਵੀ ਤੁਸੀਂ, ਇੰਜਨ ਉਂਜਨ ਦਾ ਵੀ ਪੂਰਾ ਵਧੀਆ ਪਿਆ ਟਰੈਕਟਰ।
ਹਾਂ, ਜਿਹੜੀ ਗੱਲ ਆ ਇੰਜਨ ਗੇਅਰ ਦੀ ਗਾਰੰਟੀ ਵੀਰੇ ਸਾਡੀ ਇਹ ਹੋਊਗੀ, ਵਾਹ ਕੇ ਵੇਖ ਲੈ, ਬੀਜ ਕੇ ਵੇਖ ਲੈ, ਕੁਛ ਕਰਕੇ ਵੇਖ ਲੈ।
ਹਾਂਜੀ, ਜਿੰਨੇ ਚਿਰ ਤਸੱਲੀ ਨਹੀਂ ਹੁੰਦੀ।
ਹਾਂ, ਜਿੰਨਾ ਟਾਈਮ ਤਸੱਲੀ ਨਹੀਂ ਹੁੰਦੀ ਬੰਦਾ ਸਾਈ ਨਾ ਫੜਾਵੇ, ਇੰਨਾ ਕਰ ਸਕਦੇ।
ਠੀਕ ਆ ਬਾਈ, ਠੀਕ ਆ ਜੀ।
ਹੂੰ,
ਮਗਰਾੜ ਮਗਰੂੜ ਤਾਂ ਨਾਲ ਦੀ ਹੈ ਬਾਈ।
ਨਾਲ ਦੇ ਬਿਲਕੁਲ ਵੀਰੇ, ਨਾਲ ਦੇ ਨਾਲ।
ਠੀਕ ਹੈ ਜੀ। ਤੇ ਮਾਡਲ ਜੀ ਇਹ?
ਇਹ ਮਾਡਲ ਹੈਗਾ ਵੀਰੇ 15 ਤੇ ਡਿਮਾਂਡ ਇਹਦੀ ਕਰਦੇ 5,15,000 ਰੁਪਇਆ।
ਹਾਂਜੀ, 5,15,000 ਹੀ ਡਿਮਾਂਡ ਆ, ਪੰਜਾਬ ਨੰਬਰ ਆ।
ਹਾਂਜੀ, ਪੰਜਾਬ ਨੰਬਰ ਆ, PB 60 Gidderbaha.
ਠੀਕ ਆ ਜੀ।
ਹਾਂਜੀ, ਤੇ ਇਹ ਆਪਾਂ ਵੀਰੇ ਛੱਡਦਾ ਟਰੈਕਟਰ 4,90,000।
ਤੇ ਕਿੰਨੇ ਕੁ ਦਾ ਦੋਗੇ? 4,90,000 ਦਾ।
ਹਾਂਜੀ,
ਤੇ ਲੋਨ ਵਗੈਰਾ ਦੀ ਸੁਵਿਧਾ ਜੀ?
ਲੋਨ ਵੀ ਕਰਾ ਦਾਂਗੇ ਵੀਰੇ, ਹੋ ਜੂਗਾ, ਹੋ ਜੂ, ਹੋ ਜੂ, ਹੋ ਜੂ।
ਲੋਨ ਵੀ ਹੋ ਜਾਊਗਾ ਜੇ ਕਿਸੇ ਵੀਰ ਭਰਾ ਨੇ ਪੁਰਾਣਾ ਵਿੱਚ ਕਟਾਉਣਾ ਜੀ।
ਇਹ ਤੇ ਵੀ ਹੋ ਜੂ ਵੀਰੇ, ਇਹ ਤੇ ਵੀ ਹੋ ਜੂਗਾ, ਉਹ ਵੀ ਕੱਟ ਲਾਂਗੇ ਵੀਰੇ।
ਠੀਕ ਹੈ ਜੀ।
ਹਾਂਜੀ, ਪਿੰਡ ਸਾਡਾ ਮੱਲਣਾ ਵੀਰੇ, ਜ਼ਿਲ੍ਹਾ ਸਾਡਾ ਮੁਕਤਸਰ ਹੈ, ਠੀਕ ਹੈ।
ਪਿੰਡ ਜੀ? ਹਾਂਜੀ, ਕੰਟੈਕਟ ਜੀ?
ਕੰਟੈਕਟ ਨੰਬਰ 83609 41435।
ਹਾਂਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ ਬਾਈ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।